ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ। ਜਿਨਿ ਰਚਨ ਰਚਾਇਆ, ਤਿਸ ਹੀ ਮਹਿ ਸਮਾਹੇ। ਪੌੜੀ। ਸਫਲ ਓ ਬਿਰਖ ਸੁਹਾਵੜਾ, ਹਰ ਸਫਲ ਅੰਮ੍ਰਿਤਾ। ਮਨ ਲੋਚੈ ਉਨ ਮਿਲਣ ਕਉ, ਕਿਉ ਵੰਝੈ ਘਿੱਤਾ। ਵਰਨਾ ਚੈਣਾ ਬਾਹਰਾ, ਉਹ ਅਗਮ ਅਜਿੱਤਾ। ਉਹ ਪਿਆਰਾ ਜੀ ਕਾ, ਜੋ ਖੋਲੈ ਭਿੱਤਾ। ਸੇਵਾ ਕਰੀ ਤੁਸਾੜੀਆ, ਮੈਂ ਦਸੋ ਮਿੱਤਾ। ਕੁਰਬਾਣੀ ਵਈਆਂ ਵਾਰਣੈ, ਬਲੇ ਬਲ ਕੀਤਾ। ਦਸਨਾ ਸੰਤ ਪਿਆਰਿਆ, ਸੁਨਹੁ ਲਇ ਚਿੱਤਾ। ਜਿਸ ਲਿਖਿਆ ਨਾਨਕ ਦਾਸ, ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਸ਼ਲੋਕ ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ, ਧਰਤੀ ਭਾਰ ਨ ਵਿਆਪਈ, ਉਨ ਕੋ ਲਾਹੂ ਲਾਹੇ। ਮਹੱਲਾ ਪੰਜਵਾਂ। ਕਬੀਰ ਚਾਵਲ ਕਾਰਣੇ ਤੁਕ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੂਛੇ ਧਰਮ ਰਾਏ। ਪੌੜੀ। ਆਪੇ ਹੀ ਵਡ ਪਰਬਾਰ ਆਪੇ ਕਾਤੀਆ, ਆਪਣੀ ਕੀਮਤ ਆਪ ਆਪੇ ਹੀ ਜਾਤੀਆ। ਸਭ ਕਿਛ ਆਪੇ ਆਪ ਆਪ ਉਪੰਨਿਆ, ਆਪਣਾ ਕੀਤਾ ਆਪ ਆਪ ਵਰਨਿਆ। ਧੰਨ ਸੋ ਤੇਰਾ ਥਾਨ ਜਿੱਥੈ ਤੂੰ ਬੋਠਾ, ਧੰਨ ਸੋ ਤੇਰੇ ਭਗਤ ਜਿਨੀ ਸੱਚ ਤੂੰ ਡਿਠਾ।